ਹਨ ਦੇ ਵਿੱਚ ਸਾਡਾ ਕੀ ਦਿੱਕਤ ਹੈ ਕਿਸੇ ਦੀ ਆਇਡੈਂਟੀਟੀ ਖਤਮ ਕਰਨੀ ਤੇ ਆਪਣੀ ਥੋਪਣੀ ਇਹ ਉਹਨਾਂ ਦਾ ਹੋ ਸਕਦਾ ਹੈ ਪਰ ਸਰਕਾਰੀ ਖਾਲਸਾ ਦਾ ਹੋਊਗਾ ਇਹ ਸਭੇ ਸਾਂਝੀ ਵਾਲ ਸਦਾ ਨੂੰ ਕਿਸੇ ਨਾਲ ਨਹੀਂ ਸਹਿ ਬਹਰਾ ਜੀ ਉਸ ਲਈ ਸਾਡੀ ਪਾਲਿਸੀ ਉਹਨਾਂ ਤੋਂ ਵੱਖਰੀ ਹੈ ਉਹ ਚੌਧਰ ਲਈ ਕੁਰਸੀ ਲਈ ਪੈਸੇ ਲਈ ਲੀਡਰ ਬਣਦੇ ਨੇ ਅਸੀਂ ਘਰ ਫੂਕ ਕੇ ਅੱਗੇ ਤੁਰ ਰਹੇ ਫਰਕ ਹੈ ਗੱਲ ਲਗੋ ਕੋਈ 4 ਲੱਖ ਲੋਕਾਂ ਦੇ ਬਦਲ ਉਹ ਜ਼ਰੂਰ ਹੱਥੋਂ ਤੁਕਦੇ ਜੇ ਜੰਗ ਮਿਸਤਾਨ ਤੋਂ 12 ਸੌ ਤੋਂ ਹੈ ਕਿ ਜਿੰਨੇ ਲੋਕਾਂ ਨਾਲ ਕੋ ਸਪੋਰਟ ਦੇਣ ਦੀ ਗੱਲ ਕਰੋ ਬਿਲਕੁਲ ਜੀ ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਆ ਗਈ ਭਾਈ ਸਾਹਿਬ ਉੱਥੇ ਕੋਈ ਵੀ ਹੋਵੇ ਮੈਂ ਵਾਰ-ਵਾਰ ਬੇਨਤੀ ਕਰਦਾ ਕਿਸੇ ਬੰਦੇ ਨੂੰ ਨਿਸ਼ਾਨਾ ਬਣਾ ਕੇ ਆਪਣੇ ਤੇ ਪਰਾਏ ਦਾ ਫਰਕ ਪੈਦਾ ਨਾ ਕਰੀਏ ਉੱਥੇ ਬੰਦੀਆਂ ਦੇ ਵਿੱਚ ਮੁਸਲਮਾਨ ਵੀ ਬੈਠੇ ਕਿੰਨ ਦੂਪਰਾ ਵੀ ਬੈਠੇ ਹੈ ਈਸਾਈ ਵੀ ਬੈਠੇ ਹੈ ਸਾਡੇ ਵੀ ਬੈਠੇ ਹੈ ਜਿਹੜੇ ਮਨੁੱਖੀ ਅਧਿਕਾਰਾਂ ਤੋਂ ਸੰਵਿਧਾਨ ਕਾਨੂੰਨ ਤੋਂ ਬਾਹਰ ਜਾ ਕੇ ਨਾਜਾਇਜ਼ ਟੰਗੇ ਨੇ ਉਹਨਾਂ ਦੇ ਨਾਲ ਸੀ ਹਾਂ ਤੇ ਅੱਗੇ ਵੀ ਹੋਣਦਾ ਹੈ ਕੋਈ ਨਾਲ ਸਵਾਲ ਹੋ ਰਿਹਾ ਕਿ ਦੁਨੀਆਂ ਵਿੱਚ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਸਾਡੀਆਂ ਸਿਆਸੀ ਪਾਰਟੀਆਂ ਨੇ ਅਕਾਲੀ ਦਲ ਨੂੰ ਸਿੱਖਾਂ ਨਾਲ ਸੰਬੰਧਿਤ ਉਸਾਂ ਨੇ ਕਹਿੰਦੀਆਂ ਦੀਆਂ ਵੀ ਅਸੀਂ ਪੰਥਕ ਮੁੱਦਿਆਂ ਤੇ ਲੜਦੇ ਹਾਂ ਇਹ ਪੰਥਕ ਮੁੱਦੇ ਹੈ ਜਿਹੜੇ ਨਹੀਂ ਜਿਹੜੇ ਸਾਰੇ ਕਹਿੰਦੇ ਪੰਥਕ ਪੰਥ ਇਹਨਾਂ ਨੇ ਗੁੰਮਰਾਹ ਕੀਤੀ ਤਾਜੀ ਪੰਥ ਦਾ ਨਾਮ ਵਰਤ ਕੇ ਲੋਕਾਂ ਨੂੰ ਬੁੱਧੂ ਬਣਾਇਆ ਪੰਥ ਕੀ ਸੀ ਮਨੁੱਖੀ ਅਧਿਕਾਰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਪੰਥ ਤਾਂ ਇਹ ਸੀ ਔਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ ਆਪਣਾ ਟੱਬਰ ਵੀ ਸਾਹਮਣੇ ਬਿਠਾਇਆ ਪੰਚਾਇਤ ਲੋਕਾਂ ਚੋਂ ਚੁਣੀ ਆਪਣੇ ਚੋਂ ਨਹੀਂ ਇਹ ਕਿਹੜੇ ਲੋਕ ਨੇ ਕਦੇ ਪਿਓ ਤੇ ਕਦੇ ਪੁੱਤ ਭਾਵੇਂ ਅਮਲੀ ਕਿਉਂ ਨਾ ਹੋਵੇ ਬਸ ਮੁੱਖ ਮੰਤਰੀ ਬਣਾਉਣਾ ਦੂਜੇ ਬੰਨੇ ਜਿਹੜੇ ਪੰਥਕ ਖਵਾਉਣ ਵਾਲੇ ਨੇ ਭਾਵੇਂ ਅਮਲੀ ਕਿਉਂ ਨਾ ਹੋਣ ਬਸ ਜੀ ਇਹੀ ਵਾਰਿਸ ਹੈ ਤੁਹਾਡਾ ਨਹੀਂ ਆਉਣ ਦੇਣਾ ਇਸ ਲਈ ਇਸ ਸਿਲਸਿਲੇ 'ਚ ਆਪਾਂ ਨੂੰ ਨਿਕਲਣਾ ਪਊਗਾ ਇਸ ਸਾਡੀ ਅੰਦਰ ਤੋਂ ਪਹਿਲਾਂ ਸਿੱਖ ਸਤਿ ਭਾਵਨਾ ਦੱਸ ਲਈਆ ਕੀ ਲੱਗਦਾ ਤੁਮਾਂ ਦਾ ਵਾਰਿਸੋ ਕਿ ਕਦੇਗਾ ਪਹਿਲੇ ਸਿੱਖ ਸਤਿ ਭਾਵਨਾਦਲ ਸਾਡੀ ਧਾਰਮਿਕ ਸੁਸਾਇਟੀ ਹੈ ਉਹਨੇ ਉੱਥੇ ਹੀ ਰਹਿਣਾ ਉਨੇ ਕਾਰਜ ਕਰਨੇ ਨੇ ਜਿਹੜੇ ਗੁਰੂ ਪੰਥ ਵੱਲੋਂ ਮਨ ਬਤਾ ਲਈ ਹਰ ਤਰ੍ਹਾਂ ਦੇ ਲੱਗੇ ਹੋਏ ਨੇ ਇਹ ਵੀ ਬੇਨਤੀ ਕਰਾਂ ਧਰਮ ਲਾਇ ਨਾ ਡਰ ਧਰਮ ਕੋਈ ਫਿਰਕਾ ਪ੍ਰਸਤੀ ਨਹੀਂ ਅਸੀਂ ਵਾਰ-ਵਾਰ ਕਹਿੰਨੇ ਧਰਮ ਦੇ ਨਾਂ ਤੇ ਲੜ ਰਿਹਾ ਗੁੰਮਰਾਹ ਕੀਤਾ ਗਿਆ ਧਰਮ ਇੱਕ ਡਿਸਪਲਨ ਹੈ ਜਿਹੜਾ ਸਾਰਿਆਂ ਨੂੰ ਜਿਉ ਤੇ ਜੀਣ ਦਿਓ ਦੀ ਗੱਲ ਕਰਦਾ ਹੈ ਨਿਰਭਉ ਤੇ ਨਿਰਵੈਰ ਦੀ ਗੱਲ ਕਰਦਾ ਉਹ ਧਰਮ ਉਹਨੂੰ ਆਖਿਆ ਜਾਂਦਾ ਇਹ ਕਿਹੜੇ ਧਰਮ ਨੇ ਉਹਦਾ ਸਿਰ ਉਹ ਵੱਢ ਰਿਹਾ ਹੁੰਦਾ ਉਹ ਵੱਢ ਰਿਹਾ ਉਹਨੂੰ ਮੋੜ ਲੁੱਟਣਾ ਚਾਹੁੰਦਾ ਉਹਦੀ ਇੱਜ਼ਤ ਉਹ ਬਰਬਾਦ ਕਰਨੀ ਚਾਹੁੰਦਾ ਇਹ ਕਿਹੜੀਆਂ ਨੀਤੀਆਂ ਤੇ ਕਿਹੜੇ ਧਰਮ ਜਿਹੜੇ ਸ਼ਹਿਰੇ ਪੰਜਾਬ ਦੀ ਗੱਲ ਜੀ ਕਾਰਜ ਕਰਨੀ ਹੈ ਉਹਦਾ ਅਨਾਉਂਸ ਕਰੋਗੇ ਜਾਂ ਕਿ ਬੱਤ ਕਰਾਂ ਉਹ ਤੁਹਾਡੇ ਰੂਪ ਰੂਪ ਮੈਂ ਪ੍ਰਾਵਾਂ ਦੇ ਫਿਰ ਪਹੁੰਚਾਂਗਾ ਕਿ ਉਹਨਾਂ ਦੇ ਵਕਾਇਦਾ ਡ੍ਰੈਸ ਕੋ ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਿੰਮੇਵਾਰੀਆਂ ਭੱਜਦੇ ਨੇ ਉਹਨਾਂ ਦੀਆਂ ਸਜਾਵਾਂ ਕੀ ਹੋਣਗੀਆਂ ਅਸੀਂ ਨਗ ਪੂਰੇ ਨਹੀਂ ਕਰਾਂਗੇ ਅਸੀਂ ਗੁਰੂ ਕਿਰਪਾ ਦੇ ਨਾਲ ਬੜੀ ਪ੍ਰੀਕੀ ਨਾਲ ਤੁਹਾਡੇ ਸਾਹਮਣੇ ਉਹ ਢਾਂਜਾ ਵੀ ਲੈ ਕੇ ਆਵਾਂਗੇ ਔਰ ਸਾਰਿਆਂ ਨੂੰ ਸੁਨੇਹਾ ਦਿੰਦੇ ਆ ਔਰ ਦਲ ਇਹ ਜਿਹੜਾ ਸ਼ੇਰੇ ਪੰਜਾਬ ਬਦਲ ਹੈ ਇਹਨੂੰ ਘਰ ਘਰ ਲੈ ਕੇ ਜਾਣਾ ਇਹ ਮੇਰੀ ਜ਼ਿੰਮੇਵਾਰੀ ਨਹੀਂ ਤੁਹਾਡੀ ਹੈ ਭਰਾਵਾਂ ਦੀ ਤੁਸੀਂ ਲੈ ਕੇ ਜਾਣਾ ਉਹ ਤਾਂ ਅੱਜ ਜੀ ਬਿਲਕੁਲ ਜੀ ਅੱਜ ਤੋਂ ਤਿਆਰੀ ਸਮਝੋ ਵਸੇ ਤੁਸੀਂ ਦੇਖਣਾ ਹੈ ਹਨਾ ਅਸੀਂ ਇਤਿਹਾਨ ਦਾ ਨਾਰਾ ਮਾਰਦਾ ਹੁਣ ਤੁਸੀਂ ਦੇਖਣਾ ਕਿ ਸਾਡੇ ਹੱਥ ਦੇ ਨਾਰੇ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਤੇ ਜਿੰਨੇ ਵੀ ਅੱਜ ਪੱਤਰਕਾਰ ਭਰਾ ਆਏ ਆ ਸਾਡੀਆਂ ਭੈਣਾਂ ਮਾਤਾਵਾਂ ਸੇਵਾਦਾਰ ਸਾਰੇ ਪਹੁੰਚੇ ਨੇ ਮੈਂ ਸਭ ਨੂੰ ਤੈ ਦਿਲੋਂ ਜੀਵ ਆਇਆਂ ਆਖਦਾ ਏ ਧੰਨਵਾਦ ਮੈਂ ਨਹੀਂ ਕਰਦਾ ਕਿਉਂਕਿ ਇੱਥੇ ਕਿਹੜਾ ਪਸਾਨ ਕੀਤਾ ਆ ਕਿ ਅਸੀਂ ਜਿ ਲਈ ਲੋਕਾਂ ਵਾਸਤੇ ਆਂ ਪੰਜਾਬ ਵਾਸਤੇ ਆਂ ਪੰਜਾਬ ਦੀ ਧਰਤੀ ਵਾਸਤੇ ਆਂ ਤੇ ਫਿਰ ਨਾ ਕੋਈ ਬੋਝ ਹੈ ਨਾ ਨਰਾਸ਼ਾਵਾਦੀਆਂ ਨਾ ਕੋਈ ਹਾਨ ਹੈ ਤੇ ਨਾ ਕੋਈ ਤਨਵਾਦ ਦੀ ਮੈਂ ਕੋਈ ਗੱਲ ਰੱਖਦਾ ਹੈ ਕੇਵਲ ਤੇ ਕੇਵਲ ਫਰਜ਼ ਬਣਦਾ ਹੈ ਤੇ ਤੁਹਾਡੇ ਸਾਰਿਆਂ ਲਈ ਅਰਦਾਸ ਕਰਦਾ ਹੈ ਮਹਾਰਾਜ ਸਭ ਨੂੰ ਸਿੱਧ ਜਾਪੀਆਂ ਆਪ ਤੁਸੀਂ ਪਿਆਰ ਨੂੰ ਸਿੱਖੀ ਜੀਵਨ ਚੜ ਦੀ ਕਲਾ ਬਖਸ਼ੇ ਤਾਂ ਕਿ ਤੁਸੀਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੁਲੰਦ ਕਰਦੇ ਹੋ वाहिगुरु जी ख़ालसा वाहिगुरु वाहिगुरू जी ख़ालसा Subscribe to One India channel and never miss an update.